Rajveer Jawanda ਦੇ ਬੇਟੇ Dilawar Singh ਨੇ ਖੋਲ੍ਹ ਦਿੱਤਾ ਅਸ਼ਵਿੰਦਰ ਕੌਰ ਦਾ ਰਾਜ, ਦੱਸੀਆਂ ਕੁਝ ਇਹੋ ਜਿਹੀਆਂ ਗੱਲਾਂ ਜਿਹਨੂੰ ਸੁਣ ਕੇ ਹੋ ਜਾਓਗੇ ਹੈਰਾਨ। ਰਾਜਵੀਰ ਦੀ ਮਾਂ ਹੋ ਗਈ ਭਾਵੁਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਚੈਨਲ Socialmediaupdate ਉੱਤੇ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਖਬਰ ਦੀ ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਹਾਂਜੀ ਦੋਸਤੋ, ਇਹ ਖਬਰ ਹੈ ਰਾਜਵੀਰ ਜਵੰਦਾ ਦੇ ਬੇਟੇ ਦੇ ਉਸ ਬਿਆਨ ਦੀ ਜਿਸ ਨੇ ਚੁੱਪੀ ਤੋੜ ਕੇ ਬੋਲ ਦਿੱਤਾ ਹੈ ਅਸ਼ਵਿੰਦਰ ਕੌਰ ਨਾਲ ਜੁੜਿਆ ਰਾਜ। ਤੁਸੀਂ ਸਭ ਜਾਣਦੇ ਹੋ, ਰਾਜਵੀਰ ਜਵੰਦਾ ਸਿਰਫ ਇੱਕ ਗਾਇਕ ਨਹੀਂ, ਉਹ ਹੈ ਇੱਕ ਐਸੀ ਸ਼ਖਸੀਅਤ ਸਨ ਜਿਨ੍ਹਾਂ ਨੇ ਪੰਜਾਬੀ ਸੰਗੀਤ ਨੂੰ ਇੱਕ ਨਵੀਂ ਪਛਾਣ ਦਿੱਤੀ। ਉਹਨਾਂ ਦੀ ਆਵਾਜ਼, ਉਹਨਾਂ ਦੇ ਗੀਤ ਤੇ ਉਹਨਾਂ ਦਾ ਸੁਭਾਅ, ਹਰੇਕ ਚੀਜ਼ ਲੋਕਾਂ ਦੇ ਦਿਲਾਂ ਵਿੱਚ ਅੱਜ ਵੀ ਵਸਦੀ ਏ। ਪਰ ਦੋਸਤੋ, ਰਾਜਵੀਰ ਦੀ ਜ਼ਿੰਦਗੀ ਦੇ ਕੁਝ ਅਧਿਆਇ ਅਜਿਹੇ ਸਨ ਜੋ ਕਦੇ ਸਾਹਮਣੇ ਨਹੀਂ ਆਏ ਅਤੇ ਉਹਨਾਂ ਵਿੱਚੋਂ ਇੱਕ ਨਾਮ ਸਦਾ ਗੁਪਤ ਰੱਖਿਆ ਗਿਆ, ਅਸ਼ਵਿੰਦਰ ਕੌਰ। ਕਈ ਸਾਲ ਤੋਂ ਲੋਕਾਂ ਦੇ ਮਨ ਵਿੱਚ ਸਵਾਲ ਸੀ, ਅਸ਼ਵਿੰਦਰ ਕੌਰ ਕੌਣ ਸੀ, ਉਹ ਰਾਜਵੀਰ ਦੀ ਜ਼ਿੰਦਗੀ ਵਿੱਚ ਕਿਹੜਾ ਰੋਲ ਨਿਭਾਉਂਦੀ ਸੀ, ਪਰ ਕਿਸੇ ਨੇ ਕਦੇ ਖੁਲਾਸਾ ਨਹੀਂ ਕੀਤਾ। ਹੁਣ ਪਹਿਲੀ ਵਾਰ ਰਾਜਵੀਰ ਦੇ ਬੇਟੇ ਨੇ ਇੱਕ ਇੰਟਰਵਿਊ ਵਿੱਚ ਆਪਣੀ ਚੁੱਪੀ ਤੋੜੀ ਹੈ। ਉਸਨੇ ਕਿਹਾ, ਮੇਰੇ ਪਾਪਾ ਹਮੇਸ਼ਾ ਕਹਿੰਦੇ ਸਨ ਕਿ ਜੇਕਰ ਕੋਈ ਇਨਸਾਨ ਦਿਲੋਂ ਸਾਫ਼ ਹੋਵੇ ਤਾਂ ਉਸਦੀ ਚੁੱਪ ਵੀ ਸਭ ਕੁਝ ਕਹਿ ਦਿੰਦੀ ਏ, ਤੇ ਅਸ਼ਵਿੰਦਰ ਕੌਰ ਬਿਲਕੁਲ ਉਹ ਜਿਹੀ ਸੀ। ਇਹ ਸੁਣ ਕੇ ਪੂਰਾ ਸਟੂਡੀਓ ਖਾਮੋਸ਼ ਹੋ ਗਿਆ। ਬੇਟੇ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਹ ਮੁਸਕਰਾ ਰਿਹਾ ਸੀ ਜਿਵੇਂ ਆਪਣੇ ਪਾਪਾ ਦੀਆਂ ਯਾਦਾਂ ਨਾਲ ਗੱਲ ਕਰ ਰਿਹਾ ਹੋਵੇ। ਉਸਨੇ ਇਹ ਵੀ ਕਿਹਾ, ਮੇਰੀ ਮਾਂ ਹਮੇਸ਼ਾ ਕਹਿੰਦੀ ਸੀ ਕਿ ਜੇਕਰ ਕੋਈ ਇਨਸਾਨ ਤੁਹਾਡੇ ਜੀਵਨ ਵਿੱਚ ਇੱਕ ਚੰਗੀ ਯਾਦ ਛੱਡ ਜਾਵੇ ਤਾਂ ਉਸ ਦਾ ਸਤਿਕਾਰ ਕਰਨਾ ਚਾਹੀਦਾ ਹੈ। ਇਹ ਇੰਟਰਵਿਊ ਜਿਵੇਂ ਹੀ YouTube ਅਤੇ Instagram ਤੇ ਆਇਆ, ਪੂਰੇ ਸੋਸ਼ਲ ਮੀਡੀਆ ਤੇ ਤੂਫਾਨ ਮਚ ਗਿਆ। ਫੈਨਾਂ ਨੇ ਕਮੈਂਟ ਬਾਕਸ ਵਿੱਚ ਲਿਖਿਆ, ਰਾਜਵੀਰ ਦਾ ਪੁੱਤਰ ਬਿਲਕੁਲ ਆਪਣੇ ਪਿਓ ਵਰਗਾ ਏ, ਦਿਲ ਦਾ ਸਾਫ਼ ਤੇ ਸੱਚਾ। ਉਹ ਸਮਝਣ ਆਇਆ ਕਿ ਅਸ਼ਵਿੰਦਰ ਕੌਰ ਰਾਜਵੀਰ ਲਈ ਕਿੰਨੀ ਖਾਸ ਸੀ। ਕਈ ਲੋਕਾਂ ਨੇ ਇਹ ਵੀ ਕਿਹਾ ਕਿ ਸ਼ਾਇਦ ਇਹ ਉਹੀ ਰਿਸ਼ਤਾ ਸੀ ਜਿਸ ਬਾਰੇ ਰਾਜਵੀਰ ਨੇ ਕਦੇ ਖੁੱਲ੍ਹ ਕੇ ਗੱਲ ਨਹੀਂ ਕੀਤੀ, ਆਪਣੇ ਗਾਣਿਆਂ ਰਾਹੀਂ ਸਹਾਰੇ ਦਿੱਤੇ। ਰਾਜਵੀਰ ਦੇ ਚਾਹੁਣ ਵਾਲੇ ਲੋਕਾਂ ਨੇ ਉਸ ਦੀ ਯਾਦ ਵਿੱਚ ਫਿਰ ਤੋਂ ਉਹ ਪੁਰਾਣੇ ਗੀਤ ਚਲਾਉਣ ਸ਼ੁਰੂ ਕਰ ਦਿੱਤੇ। ਜਿੱਥੇ ਉਹਨਾਂ ਦੇ ਫੈਨ ਇੱਕ ਕਲਿੱਪ ਸਾਂਝੀ ਕੀਤੀ, ਉੱਥੇ ਇੱਕੋ ਜਿਹਾ ਸੰਦੇਸ਼ ਲਿਖਿਆ ਗਿਆ, ਪਾਪਾ ਤਾਂ ਨਹੀਂ ਰਹੇ, ਪਰ ਉਹਨਾਂ ਦਾ ਸਭ ਕੁਝ, ਉਹਨਾਂ ਦੀ ਸੋਚ ਉਹ ਬੇਟੇ 'ਚ ਦਿਖ ਰਹੀ ਏ। ਕੀ ਹੁਣ ਸਵਾਲ ਇਹ ਹੈ ਕਿ ਕੀ ਅਸ਼ਵਿੰਦਰ ਕੌਰ, ਰਾਜਵੀਰ ਦੀ ਵਾਈਫ, ਇਸ ਇੰਟਰਵਿਊ ਦਾ ਕੀ ਜਵਾਬ ਦੇਵੇਗੀ? ਕੀ ਉਹ ਆਪਣੀ ਪਾਸੇ ਦੀ ਸੱਚਾਈ ਦੱਸੇਗੀ ਜਾਂ ਚੁੱਪੀ ਬਰਕਰਾਰ ਰੱਖੇਗੀ? ਫਿਲਹਾਲ ਉਹਨਾਂ ਵੱਲੋਂ ਕੋਈ ਵੀ ਬਿਆਨ ਨਹੀਂ ਆਇਆ। ਖਬਰਾਂ ਦੇ ਮੁਤਾਬਕ ਉਹ ਵੀ ਇਸ ਇੰਟਰਵਿਊ ਤੋਂ ਕਾਫੀ ਭਾਵੁਕ ਹੋਈ। ਦੋਸਤੋ, ਕਈ ਵਾਰ ਜ਼ਿੰਦਗੀ ਵਿੱਚ ਰਿਸ਼ਤੇ ਲਫ਼ਜ਼ਾਂ ਵਿੱਚ ਨਹੀਂ ਸਮਝੇ ਜਾ ਸਕਦੇ। ਰਾਜਵੀਰ ਜਵੰਦਾ ਦੀ ਕਹਾਣੀ ਵੀ ਉਹੋ ਜਿਹੀ ਹੈ ਜਿੱਥੇ ਪਿਆਰ, ਇੱਜ਼ਤ ਤੇ ਚੁੱਪੀ ਤਿੰਨਾਂ ਦਾ ਆਪਣਾ ਵੱਖਰਾ ਰੰਗ ਹੈ। ਹੁਣ ਤੁਸੀਂ ਦੱਸੋ ਕਿ ਰਾਜਵੀਰ ਦੇ ਬੇਟੇ ਨੇ ਸੱਚਾਈ ਬਿਆਨ ਕਰ ਦਿੱਤੀ ਹੈ ਜਾਂ ਇਸ ਕਹਾਣੀ ਵਿੱਚ ਅਜੇ ਵੀ ਕੁਝ ਛੁਪਿਆ ਹੋਇਆ ਹੈ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਹੋਰ ਐਸੀ ਭਾਵੁਕ ਤੇ ਸੱਚੀਆਂ ਖਬਰਾਂ ਲਈ ਚੈਨਲ Socialmediaupdate ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।